ਇਸ ਵੇਲੇ ਦੀ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਹੈ, ਜਿੱਥੇ ਜਲੰਧਰ ਦੇ ਸਿਵਲ ਹਸਪਤਾਲ ਦੇ ਵਿੱਚ ਟਰਾਮਾ ਸੈਂਟਰ ਦੇ ਵਿੱਚ ਆਕਸੀਜਨ ਪਲਾਂਟ ਦੇ ਵਿੱਚ ਤਕਨੀਕੀ ਖਰਾਬੀ ਦੇ ਕਾਰਨ ਤਿੰਨ ਲੋਕਾਂ ਦੀ ਮੌਤ ਹੋ ਜਾਂਦੀ ਹੈ। ਜਦੋਂ ਇਹ ਘਟਨਾ ਵਾਪਰਦੀ ਹੈ ਤਾਂ ਹਸਪਤਾਲ ਦੇ ਵਿੱਚ ਜਿਹੜਾ ਇਹ ਆ ਹਾਹਾਕਾਰ ਮਚ ਜਾਂਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਪੀੜਤ ਪਰਿਵਾਰਾਂ ਦੇ ਵੱਲੋਂ ਜਿਹੜਾ ਹੈ ਹਸਪਤਾਲ ਦੇ ਪ੍ਰਸ਼ਾਸਨ ਦੇ ਉੱਤੇ ਦੋਸ਼ ਲਗਾਏ ਗਏ ਨੇ ਕਿ ਉਹਨਾਂ ਦੇ ਪਰਿਵਾਰਕ ਮੈਂਬਰ ਦੀ ਮੌਤ ਜਿਹੜੀ ਹੈ ਡਾਕਟਰਾਂ ਦੀ ਲਾਪਰਵਾਹੀ ਦੇ ਕਾਰਨ ਹੋਈ ਹੈ। ਜਦੋਂ ਇਹ ਘਟਨਾ ਵਾਪਰਦੀ ਹੈ ਤਾਂ ਐਸਐਮਓ ਨੂੰ ਇਤਲਾਹ ਕੀਤਾ ਜਾਂਦਾ ਹੈ, ਤਾਂ ਮੌਕੇ ਤੇ ਐਸਐਮਓ ਪੁੱਜਦੇ ਨੇ, ਤਾਂ ਉਹਨਾਂ ਦੇ ਵੱਲੋਂ ਜਿਹੜੇ ਹੈ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਨੂੰ ਵੀ ਇਤਲਾਹ ਕੀਤਾ ਜਾਂਦਾ ਹੈ। ਤਾਂ ਡਾਕਟਰ ਬਲਵੀਰ ਸਿੰਘ ਜਿਹੜਾ ਹੈ ਆਪਣੀ ਟੀਮ ਸਮੇਤ ਮੌਕੇ ਤੇ ਪੁੱਜਦੇ ਨੇ, ਤਾਂ ਉਹਨਾਂ ਦੇ ਵੱਲੋਂ ਸਾਰਾ ਜਾਂਚ ਕੀਤੀ ਜਾਂਦੀ ਹੈ। ਮੌਕੇ ਤੇ ਜਿਹੜੀ ਘਟਨਾ ਵਾਪਰਦੀ ਹੈ ਉਸ ਦੇ ਬਾਰੇ ਜਿਹੜੀ ਜਾਂਚ ਕੀਤੀ ਜਾਂਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਡਾਕਟਰ ਬਲਵੀਰ ਸਿੰਘ ਨੇ ਜਿਹੜੀ ਹੈ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਜਾਣਕਾਰੀ ਸਾਂਝੀ ਕੀਤੀ ਹੈ, ਜਿਸ ਦੇ ਬਾਰੇ ਤੁਸੀਂ ਖੁਦ ਸੁਣ ਸਕਦੇ ਹੋ।
ਉਹ ਜਦੋਂ ਮੈਨੂੰ ਖਬਰ ਮਿਲੀ ਆ ਮੰਦਭਾਗੀ, ਇਹ ਜਿਹੜਾ ਵਾਕਿਆ ਹੋਇਆ, ਇਹਦੇ 'ਚ ਜਿਹੜੇ ਪੇਸ਼ੈਂਟ ਸੀਗੇ ਆਈਸੀਯੂ 'ਚ ਵੈਸੇ ਵੀ ਸਿੱਕ ਹੁੰਦੇ ਆ, ਬਟ ਬਿਲਕੁਲ ਹੀ ਜਿਹੜੇ ਕ੍ਰਿਟੀਕਲ ਸੀ। ਇੱਕ ਪੇਸ਼ੈਂਟ ਦੇ ਤਾਂ ਜਿਹੜਾ ਮਤਲਬ ਸਨੇਕ ਬਾਈਟ ਨਾਲ ਆਇਆ, ਉਹਦੇ ਜਿਹੜਾ ਬੜਾ ਉਹਦੀ ਆਕਸੀਜਨ ਸੈਚੂਰੇਸ਼ਨ ਪੂਰੀ ਹੋ ਹੀ ਨਹੀਂ ਰਹੀ ਸੀ। ਉਹ ਸਾਰਾ ਕੁਝ ਜਿੰਨੀਆਂ ਵੀ ਸਾਰੀਆਂ ਮੈਡੀਸਿਨ ਚੱਲ ਰਹੀਆਂ ਸੀ, ਉਹਦੇ ਬਾਵਜੂਦ ਉਹ ਰਿਕਵਰ ਨਹੀਂ ਹੋ ਰਿਹਾ ਸੀਗਾ। ਔਰ ਜਿਹੜਾ ਤੁਹਾਡਾ ਜਿਹੜੇ ਬਾਕੀ ਦੇ ਦੋ ਪੇਸ਼ੈਂਟ ਸੀ, ਇੱਕ ਤਾਂ ਕੋਈ ਡਰੱਗ ਐਡਿਕਟ ਹੀ ਸੀਗਾ, ਉੱਥੋਂ ਸੈਂਟਰ 'ਚੋਂ ਆਇਆ ਸੀਗਾ ਔਰ ਉਹਦੀ ਵੀ ਹਾਲਤ ਬਹੁਤ ਖਰਾਬ ਸੀ ਉਹਦੇ। ਤੇ ਤੀਜੇ ਪੇਸ਼ੈਂਟ ਸੀਗੇ ਜਿਹੜੇ ਮਲਟੀ ਆਰਗਨ ਫੇਲਿਅਰ ਵਾਲੇ ਸੀਗੇ। ਆਕਸੀਜਨ ਦਾ ਸਪਲਾਈ ਕੋਈ ਇਸ ਤਰ੍ਹਾਂ ਨਹੀਂ ਹੋਈ, ਘੱਟ ਨਹੀਂ ਹੋਈ, ਥੋੜ੍ਹਾ ਜਿਹਾ ਪ੍ਰੈਸ਼ਰ ਘੱਟ ਹੋਇਆ ਸੀਗਾ। ਇੱਕ ਕੰਪਰੈਸਰ ਦੇ ਵਿੱਚ ਦਿੱਕਤ ਆਈ ਸੀ ਔਰ ਜਿਹੜਾ ਬੰਦਾ ਉੱਥੇ ਡਿਊਟੀ ਤੇ ਸੀਗਾ, ਉਹਦੇ ਨਾਲ ਨਾ ਸਾਡੇ ਕੋਲੇ ਸਿਲੰਡਰ ਹੁੰਦੇ ਆ, ਮਤਲਬ ਜਿਹਨੂੰ ਸਿਰਫ ਜਿਹੜਾ ਸਵਿਚ ਚੇਂਜ ਓਵਰ ਕਰਨਾ ਉਹਨੇ ਕਰਤਾ ਸੀ। ਆਕਸੀਜਨ ਦੀ ਸਪਲਾਈ ਥੋੜ੍ਹੀ ਦੇਰ ਵਾਸਤੇ ਪ੍ਰੈਸ਼ਰ ਘੱਟ ਹੋਇਆ ਸੀਗਾ, ਨਾਲ ਦੀ ਨਾਲ ਉਹਨੇ ਸਵਿਚ ਓਵਰ ਕਰਤਾ। ਔਰ ਦੂਜਾ ਜਿਹੜਾ ਪੁਆਇੰਟ ਹੈ, ਉਹ ਚੱਲਦਾ ਪਿਆ ਪਲਾਂਟ ਉਹ, ਪਰ ਉਹਨੇ ਕੰਪਰੈਸਰ ਵੀ ਜਿਹੜਾ ਦੂਜਾ ਸਟਾਰਟ ਕਰਕੇ ਉਹਦੇ ਤੇ ਸ਼ਿਫਟ ਕਰਤਾ। ਆਕਸੀਜਨ ਦੀ ਸਪਲਾਈ ਪੂਰੀ ਆ, ਬਟ ਥੋੜ੍ਹੀ ਜਿਹੀ ਦੇਰ ਵਾਸਤੇ ਪ੍ਰੈਸ਼ਰ ਘੱਟ ਹੋਇਆ ਸੀਗਾ। ਔਰ ਜਿਹੜੇ ਤਿੰਨੋਂ ਹੀ ਪੇਸ਼ੈਂਟ ਜਿਹੜੇ ਸੀਗੇ ਹਾਈਲੀ ਕ੍ਰਿਟੀਕਲ ਸੀਗੇ।
ਕਿੰਨੇ ਟਾਈਮ ਵਾਸਤੇ ਪ੍ਰੈਸ਼ਰ ਘਟਿਆ ਸੀ?
ਮਤਲਬ you can say we maybe 1 or 2 minutes, ਜਿੰਨੀ ਦੇਰ ਉਹਨੇ।
ਟਾਈਮਿੰਗ ਕੀ ਰਹੀ ਹੈ ਸਰ?
ਸਰ, ਟਾਈਮਿੰਗ ਕੀ ਰਹੀ ਹੈ?
ਟਾਈਮਿੰਗ ਮਤਲਬ ਇਹ ਮਤਲਬ ਮੇਰਾ ਖਿਆਲ ਹੈ it must have happened 8 ਵਜੇ, 7 7 7।
ਟਾਈਮਿੰਗ ਵੀ ਉਸੇ ਟਾਈਮ ਰਹੀ ਹੈ?
ਹਾਂਜੀ।
ਡੈਥ ਦੀ ਟਾਈਮਿੰਗ ਵੀ ਉਸੇ ਟਾਈਮ ਰਹੀ ਹੈ?
ਨਹੀਂ, ਉਸ ਵੇਲੇ ਨਹੀਂ, ਇੱਕ ਟਾਈਮ ਤੇ ਨਹੀਂ ਹੋਈਆਂ ਡੈਥ ਸਾਰੀਆਂ। ਦੂਜਾ ਇਸ਼ੂ ਇਹ ਹੈਗਾ ਵੀ ਇਕੱਠੀਆਂ ਨਹੀਂ ਹੋਈਆਂ ਹੈਗੀਆਂ, ਅੱਗੇ ਪਿੱਛੇ ਹੋਈਆਂ ਹੈਗੀਆਂ ਔਰ ਉਹਨਾਂ ਦੇ ਵਿੱਚ ਗੈਪ ਸੀਗਾ 10-15 ਮਿੰਟ ਦਾ।
ਪਰਿਵਾਰ ਦਾ ਆਰੋਪ ਹੈ ਕਿ ਪਹਿਲਾਂ ਵੀ ਮਸ਼ੀਨਾਂ ਬੰਦ ਹੋਈਆਂ ਸੀਗੀਆਂ।
ਸ਼ਿਕਾਇਤ ਵੀ ਕਈ
ਨਹੀਂ, ਮਸ਼ੀਨ ਤਾਂ ਬੰਦ ਹੋਈ ਨਹੀਂ ਹੈ। ਮਸ਼ੀਨ ਤਾਂ ਬਿਜਲੀ ਨਾਲ ਚੱਲਦੀ ਹੈ ਨਾ ਜੀ, ਉਹਦੀ ਤਾਂ ਪਾਵਰ ਬੈਕਅਪ ਹੀ ਆ। ਮਸ਼ੀਨ ਨਹੀਂ ਬੰਦ ਹੋਈ ਆ। ਸਿਰਫ ਤੇ ਸਿਰਫ ਆਕਸੀਜਨ ਦਾ ਜਦੋਂ ਉਹਨੇ ਚੇਂਜ ਓਵਰ ਕੀਤਾ, ਉਹਦੇ ਚੇਂਜ ਓਵਰ ਕਰਨ ਦੇ ਵਿੱਚ ਹੀ ਮਤਲਬ ਤੁਸੀਂ ਕਹ ਲਓ 1.5 ਮਿੰਟ ਦਾ, 2 ਮਿੰਟ ਦਾ ਇੰਨਾ ਕੁ ਸੀਗਾ ਗੈਪ, ਜ਼ਿਆਦਾ ਨਹੀਂ ਸੀਗਾ।
ਸਰ, ਉਹਦੇ ਕਾਰਨ ਹੀ ਇੰਨਾ ਨੁਕਸਾਨ ਜਿਹੜਾ ਹੋਇਆ?
ਨਹੀਂ, ਉਹਦੇ ਚ ਦੇਖੋ, ਇੱਕ ਤਾਂ ਪੇਸ਼ੈਂਟ ਜਿਹੜੇ ਹੁੰਦੇ ਆ, ਵੈਸੇ ਵੀ ਆਈਸੀਯੂ 'ਚ ਕੋਈ ਪੇਸ਼ੈਂਟ ਵੀ ਕ੍ਰਿਟੀਕਲ ਹੁੰਦਾ, ਬਟ ਜਿਹਦੇ ਚ ਇਸ ਤਰ੍ਹਾਂ ਇੱਕ ਜਿਹੜਾ ਸਨੇਕ ਬਾਈਟ ਸੀਗਾ, ਉਹਦੇ ਲੰਗਸ ਦੀ ਕੰਸੋਲੀਡੇਸ਼ਨ ਸੀ, ਦੂਜੇ ਦੇ ਵਿੱਚ ਵੀ ਮਲਟੀ ਆਰਗਨ ਫੇਲਿਅਰ ਸੀ, ਤੀਜਾ ਵੀ ਡਰੱਗ ਐਡਿਕਟ ਸੀ। ਜਿਵੇਂ ਦੂਜਾ ਪੇਸ਼ੈਂਟ ਜਿਹੜਾ ਟਿਊਬਰਕਲੋਸਿਸ ਸੀ, ਉਹਦੇ ਸਾਰਾ ਕਾਫੀ ਕੁਝ ਕੰਪਲਿਕੇਟਡ ਕੇਸਿਸ ਸੀਗੇ ਤਿੰਨੋਂ ਹੀ, ਜਿਹਨੂੰ ਆਪਾਂ ਹਾਈ ਰਿਸਕ ਪੇਸ਼ੈਂਟਸ ਕਹਿੰਦੇ ਆ। ਉਹਦੇ ਵਿੱਚ ਡੈਫੀਨੇਟਲੀ ਜਿਹੜਾ ਹੈਗਾ ਉਹਦੇ ਤੁਸੀਂ ਕਹਿ ਸਕਦੇ ਹੋ ਵੀ ਜਦੋਂ ਆਕਸੀਜਨ ਦੀ ਪ੍ਰੈਸ਼ਰ ਵੀ ਘਟਦਾ, ਉਹਦਾ ਵੀ ਅਸਰ ਪੈਂਦਾ ਹੈਗਾ।
ਕੋਈ ਜਾਂਚ?
ਕਿਉਂਕਿ ਜਦੋਂ ਪੂਰੀ ਵੀ ਚੱਲ ਰਹੀ ਸੀ ਆਕਸੀਜਨ ਤਾਂ ਉਹਦੀ ਮੇਨਟੇਨ ਨਹੀਂ ਹੋ ਰਹੀ ਸੀ।
ਕੋਈ ਜਾਂਚ ਵੀ?
ਇੱਕ ਮੈਂਬਰਾਂ ਦਾ ਕਹਿਣਾ ਹੈ
ਹਾਂਜੀ ਹਾਂ, ਉਹ ਕੱਲ੍ਹ ਨੂੰ ਮੇਰੇ ਜਿਹੜੇ ਡਿਪਟੀ ਡਾਇਰੈਕਟਰ ਚੰਡੀਗੜ੍ਹ ਤੋਂ ਸਾਰੀ ਟੀਮ ਆਏਗੀ, ਉਹ ਇੰਡੀਪੈਂਡੈਂਟ ਸਾਰੀ ਇਨਕੁਆਇਰੀ ਕਰਨਗੇ।
सर, जांच के लिए तो एमएस ने भी कहा, 9 मेंबरी कमेटी बना दी गई है और 2 दिन
9 ਮੈਂਬਰੀ ਕਮੇਟੀ ਬੁੱਧਵਾਰ ਤੱਕ।
ਨਹੀਂ, ਉਹ देखो देखो, मेरी तरफ से जो है ना जी, मतलब जो चंडीगढ़ से मेरी टीम आएगी, वो सीनियर डॉक्टर्स आएंगे, वो अपना इंडिपेंडेंटली देखेंगे सारा, क्योंकि वो ऑब्जेक्टिव है, वो बाहर से आएंगे।
के बाद रिपोर्ट आएगी, तो सरकार की तरफ से क्या एक्शन है?
ये लगता है कहीं ना कहीं अनगहली हुई है जो
तो जिनकी मृत्यु लापरवाही आई है सर।
देखो, अभी अभी ना हम इसमें कोई जल्दबाजी ना करें।
ਡਾਕਟਰ ਸਾਹਿਬ, ਐਸਐਮਓ ਸਾਹਿਬ ਵੱਲੋਂ ਵੀ ਗੱਲ ਕੀਤੀ ਗਈ ਹੈ ਕਿ ਉਹਨਾਂ ਦਾ ਕਹਿਣਾ ਕਿ ਸਾਡੇ ਕੋਲ ਸਟਾਫ ਦੀ ਕਮੀ ਹੋਣ ਦੇ ਕਰਕੇ ਫੋਰਥ ਕਲਾਸ ਕਰਮਚਾਰੀ ਨੂੰ ਆਪਾਂ ਇਸ ਆਪਣਾ ਡਿਪਾਰਟਮੈਂਟ ਵਿੱਚ ਲਗਾਇਆ, ਆਪ ਜਿਹੜੀ ਦੇਖਭਾਲ ਕਰ ਰਹੇ ਹਾਂ।
ਨਹੀਂ, ਤੁਸੀਂ ਦੇਖੋ, ਸਾਡੇ ਕੋਲੇ ਮੇਰੇ ਖਿਆਲ ਕਿੰਨੇ 40 ਹੈ ਜੀ ਤੇ ਹੁਣ ਜਿਹੜੇ ਇੰਟਰਨ ਹੈ ਜੀ।
ਨਹੀਂ, ਐਸਐਮਓ ਸਾਹਿਬ ਕਹਿ ਰਹੇ ਸਾਫ਼ ਤੌਰ ਤੇ ਸਾਨੂੰ ਬਾਈਟ ਦੇ ਵਿੱਚ ਵੀ ਕਿਹਾ ਉਹਨਾਂ ਨੇ।
ਨਹੀਂ ਨਹੀਂ ਸਾਡੇ ਕੋਲ ਸੁਣ ਲਓ ਮੇਰੀ, ਸੁਣ ਲਓ, ਸੁਣ ਲਓ, ਮੇਰੀ ਬੇਨਤੀ ਸੁਣ ਲਓ ਜੀ। 46 ਤਾਂ ਸਾਡੇ ਕੋਲੇ ਜਿਹੜੇ ਜਿਹਨੂੰ ਅਸੀਂ ਇੰਟਰਨ ਕਹਿੰਦੇ ਆ, ਡਾਕਟਰਸ ਹੁੰਦੇ ਆ ਉਹ। ਫਿਰ ਉਸ ਤੋਂ ਸਿਵਾਏ ਹਾਊਸ ਸਰਜਨ ਕਿੰਨੇ ਆ ਤੁਹਾਡੇ ਕੋਲ ਜੀ? 14 ਹਾਊਸ ਸਰਜਨ ਹੈ ਜੀ, ਡੀਆਰਪੀ ਔਰ ਡੀਐਨਬੀ ਵਾਲੇ।
ਐਸਐਮਓ ਸਾਹਿਬ ਪਿੱਛੇ ਖੜੇ ਨੇ, ਸਾਫ਼ ਤੌਰ ਤੇ ਸਾਨੂੰ ਕਿਹਾ ਕਿ ਸਾਡੇ ਕੋਲ ਜਿਹੜੇ ਕਰਮਚਾਰੀ ਦੀ ਕਮੀ ਹੋਣ ਕਰਕੇ ਆਪਾਂ ਜਿਹੜਾ ਫੋਰਥ ਕਲਾਸ ਕਰਮਚਾਰੀ ਨੂੰ ਡਿਊਟੀ ਦੇ ਉੱਪਰ ਲਗਾਇਆ ਹੋਇਆ।
46 ਹੈ ਜੀ। ਕਿੰਨੇ? 46। ਹਾਂ, ਨਹੀਂ, ਇੱਕ ਮਿੰਟ, ਇੱਕ ਮਿੰਟ, ਇੱਕ ਇੱਕ ਮਿੰਟ, ਇੱਕ ਮਿੰਟ ਜੀ।
ਸਟਾਫ ਦੀ ਤਾਂ ਕਮੀ ਕहीं ਨਾ ਕहीं ਹੈ ਨਾ।
ਨਹੀਂ ਨਹੀਂ, 46 ਡਾਕਟਰ ਇੰਟਰਨ ਜੀ, 14 ਤੁਹਾਡੇ ਹਾਊਸ ਸਰਜਨ ਜੀ, ਉਸ ਤੋਂ ਸਿਵਾਏ ਡੀਐਨਬੀ ਦੇ ਔਰ ਡੀਆਰਪੀ ਦੇ ਸਟੂਡੈਂਟਸ 40 ਉਹ ਹੈਗੇ ਆ।
ਇਹ ਥੋੜੀ ਆਈਡੀਆ ਥੋੜੀ ਕਰੋ ਯਾਰ, ਸਾਡਾ ਫੋਨ ਹੈ, ਸਾਡੀ ਨੈਸ਼ਨਲ ਹੈ।
So at any given time ICU ਦੇ ਵਿੱਚ ਹਰ ਬੈੱਡ ਤੇ ਦੋ ਜਾਂ ਤਿੰਨ ਡਾਕਟਰ ਹੁੰਦੇ ਆ।
सर, सरकार की तरफ से कोई सहायता की जाएगी जिनकी मृत्यु हुई है?
ਆਕਸੀਜਨ ਜਿੰਨਾਂ ਪਰਿਵਾਰਾਂ ਦੀ ਗੱਲ ਕਰ ਰਹੇ ਹੈ।
ਉਹਨਾਂ ਸਾਡੀ ਉਹਨਾਂ ਦੇ ਮੇਰੀਆਂ ਮੈਂ ਦੇਖੋ ਰਾਤ ਨੂੰ ਆਇਆ, ਕਿਉਂ ਆਇਆ, ਮੇਰੀ ਦਿਲ ਦੀ ਹਮਦਰਦੀ ਉਹਨਾਂ ਦੇ ਨਾਲ ਹੈ ਤੇ ਸਾਡੇ ਵੱਲੋਂ ਕੋਈ ਕਮੀ ਨਹੀਂ ਰਹਿਣੀ ਚਾਹੀਦੀ। ਅਸੀਂ ਬਿਲਕੁਲ, ਸਰਕਾਰ ਉਹਨਾਂ ਦੀ ਹਰ ਹਰ ਸੰਭਵ ਕੋਸ਼ਿਸ਼ ਕਰੇਗੀ, ਹਰ ਤਰ੍ਹਾਂ ਦੀ ਮਦਦ ਕਰੇਗੀ ਅਸੀਂ ਉਹਨਾਂ ਦੀ, ਮਤਲਬ ਕੋਈ ਮੈਂ ਬਿਲਕੁਲ ਹੁਣ ਇਸ ਵੇਲੇ ਤਾਂ ਵਿਚਾਰੇ ਉਹ ਜਿਹੜਾ ਹੈਗਾ ਸਦਮੇ ਚ ਆ, ਬਿਲਕੁਲ ਬਿਲਕੁਲ ਮਿਲਾਂਗਾ ਜੀ ਉਹਨਾਂ ਨੂੰ, ਪਰਿਵਾਰਾਂ ਨੂੰ ਮਿਲਣ ਵਾਸਤੇ।
ਕੀ ਉਹਨਾਂ ਦੇ ਪਰਿਵਾਰਾਂ ਨੂੰ ਮਿਲਿਆ ਗਿਆ ਤੁਹਾਨੂੰ? प्लांट को कौन देख रहा था सर, इसके बारे में बता दीजिए, जो ऑक्सीजन प्लांट जिसमें दिक्कत आई थी।
ਹੈ ਜੀ, ਉਹਦੇ ਵਿੱਚ ਜਿਹੜਾ ਉਹਦਾ ਇੱਕ ਮਤਲਬ 24/7 ਉਹਦੇ ਵਿੱਚ ਬਾਈ ਰੋਟੇਸ਼ਨ ਜਿਹੜਾ ਸਟਾਫ ਹੁੰਦਾ, ਜਿਹੜਾ ਕਿ ਉੱਥੇ ਬੈਠਾ ਹੁੰਦਾ ਪਲਾਂਟ ਦੇ ਵਿੱਚ।
यार, फोन नीचे कर लो यार।
ਬਾਕੀ ਡਾਕਟਰਸ ਹੁੰਦੇ ਆ, ਉਹਨਾਂ ਦੀ ਆਪਸ ਕੋਆਰਡੀਨੇਸ਼ਨ ਹੁੰਦੀ ਆ। ਡਾਕਟਰ ਸਾਡੇ ਜਿਹੜੇ ਮੈਡੀਕਲ ਸੁਪਰਡੈਂਟ ਵੀ ਇੱਥੇ ਆ ਔਰ ਜਿਹੜੇ ਸਾਡੇ ਬਾਕੀ ਦੇ ਡਾਕਟਰ ਜਿਹੜੇ
ਡਾਕਟਰ ਸਾਹਿਬ, ਮੈਂ ਇਹੀ ਗੱਲ ਕਰ ਰਿਹਾ ਵਾਂ
ਰੂਟੀਨ
ਇੱਕ
ਕਿ ਆਪਣਾ
ਵਾਈਜ਼ ਵੀ
ਜਿਹੜੇ ਤੁਹਾਡੇ
ਫੋਰਥ ਕਲਾਸ ਕਰਮਚਾਰੀ ਨੂੰ ਆਪਾਂ ਡਿਊਟੀ ਦੇ ਉੱਪਰ ਰੱਖਿਆ ਹੋਇਆ। ਡਾਕਟਰ ਸਾਹਿਬ ਦਾ ਕਹਿਣਾ ਪਿੱਛੇ ਤੁਹਾਡੇ ਨਾਲ ਖੜੇ ਆ, ਉਹਨਾਂ ਨੂੰ ਪੁੱਛ ਲਓ ਜਾਏ।
ਨਹੀਂ ਨਹੀਂ, ਦੇਖੋ, ਜਿਹੜੇ ਫੋਰਥ ਕਲਾਸ ਆ ਨਾ ਜੀ, ਜਿਹੜੇ ਫੋਰਥ ਕਲਾਸ ਆ, ਉਹਨਾਂ ਦਾ ਕੰਮ ਸਫਾਈ ਕਰਨਾ ਜਾਂ ਦੂਜਾ ਕੰਮ ਹੈ।
ਤੇ ਉਹਨਾਂ ਨੂੰ ਆਪਾਂ ਆਕਸੀਜਨ ਪਲਾਂਟ ਦੇ ਉੱਪਰ ਰੱਖਿਆ ਹੋਇਆ।
ਜਿਹੜੀ ਪੇਸ਼ੈਂਟ ਦੀ ਕੰਮ ਕਰਨੀ ਹੈ, ਜਿਹੜੇ ਆਈਸੀਯੂ ਦਾ ਹਰ ਪੇਸ਼ੈਂਟ ਪਿੱਛੇ ਤਿੰਨ ਡਾਕਟਰ ਹੈਗੇ ਆ ਸਾਡੇ ਕੋਲ। ਉਹਦੇ ਉੱਪਰ ਕੰਸਲਟੈਂਟ ਆ ਜਿਹੜਾ ਅਨਸਥੈਟਿਸਟ ਆ, ਜਿਹੜਾ ਕਿ ਟ੍ਰੇਨਡ ਅਨਸਥੈਟਿਸਟ ਹੈ, ਉਹਦੇ ਸਾਰੀ emergency equipment
sir, next action क्या होगा?
ਆਕਸੀਜਨ
ਕਿ ਅਗਲੀ ਕਾਰਵਾਈ ਕੀ ਹੈ?
ਐਮਰਜੈਂਸੀ ਇਕਵਿਪਮੈਂਟ ਅਸੀਂ ਡਿਟੇਲਡ ਇਨਕੁਆਇਰੀ ਕਰਾਂਗੇ ਜੀ। ਇੱਕ ਤਾਂ ਇਹ ਵੀ ਕਿਉਂ ਹੋਇਆ, ਠੀਕ ਹੈ ਜੀ, ਇਹਦੇ ਵਿੱਚ ਕਿਤੇ ਮਤਲਬ ਜਿਹੜਾ ਇਹਦੇ ਵਿੱਚ ਕਿਉਂਕਿ ਕਾਫੀ ਸਾਰੇ ਬੰਦੇ ਇਨਵੋਲਵਡ ਹੈ ਕਿ ਕਿਹੜੇ ਲੈਵਲ ਤੇ, ਕਿਸੇ ਲੈਵਲ ਤੇ ਕੋਈ ਕਮੀ ਪੇਸ਼ੀ ਰਹੀ ਹੈ ਤੇ ਅੱਗੇ ਤੋਂ ਕਦੇ ਨਾ ਹੋਵੇ, ਇਹਦੇ ਚ ਆਪਾਂ ਕੀ ਇੰਪਰੂਵਮੈਂਟ ਕਰ ਸਕਦੇ ਹਾਂ, ਉਹ ਸਾਰਾ ਕੁਝ ਕਰਕੇ ਮੈਨੂੰ ਦੱਸਣਗੇ ਜੀ।
ਆਕਸੀਜਨ ਪਲਾਂਟ ਕੀ
ਇਹ ਮੇਰੇ ਕੋਲੇ ਰਿਪੋਰਟ ਜਿਹੜੀ ਹੈਗੀ ਆ, ਇਹ ਅਗਲੇ ਹਾਂ, 48 ਆਵਰ ਚ ਆ ਜਾਏਗੀ ਜੀ ਮੇਰੇ ਕੋਲ।
ਕਿੰਨਾ कोई समय भी
ऑक्सीजन प्लांट की रूटीन चेकिंग कैसे रहती है? क्या इसका चेकअप कौन कौन करता है?
ਇਹਦਾ ਰੈਗੂਲਰ ਇਹਦਾ ਜਿਹੜੀ ਸਰਵਿਸਿੰਗ ਵੀ ਹੁੰਦੀ ਹੈ ਜੀ, ਇਹਦਾ ਜਿਹੜਾ ਸਾਰਾ ਚੈੱਕਅਪ ਵੀ ਹੁੰਦਾ, ਸਾਰਾ ਕੁਝ ਕਰਦੇ ਆ। ਉਹਦੇ ਚ ਕੋਈ ਵੀ ਜਿਹੜੀ ਮਸ਼ੀਨ ਹੈ, ਉਹਦੇ ਚ ਕਦੇ ਨਾ ਕਦੇ ਖਰਾਬੀ ਆ ਜਾਂਦੀ ਆ।
ਪੰਜਾਬ ਦੇ ਸਿਹਤ ਮੰਤਰੀ ਨੇ ਜਿਹੜੀ ਹੈ ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ, ਉਹਨਾਂ ਨੇ ਇਹ ਸਾਰੀ ਵਜ੍ਹਾ ਦੱਸੀ ਹੈ। ਤਾਂ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਜਦੋਂ ਇਹ ਘਟਨਾ ਵਾਪਰਦੀ ਹੈ ਤਾਂ ਡਾਕਟਰਾਂ ਨੂੰ ਪਤਾ ਲੱਗਦਾ ਹੈ, ਤਾਂ ਮੌਕੇ ਤੇ ਹੀ ਜਿਹੜਾ ਡਾਕਟਰ ਅਤੇ ਐਸਐਮਓ ਉੱਥੇ ਪਹੁੰਚਦੇ ਨੇ, ਤਾਂ ਉਹਨਾਂ ਦੇ ਵੱਲੋਂ ਵੀ ਜਿਹੜੀ ਹੈ ਮੀਡੀਆ ਦੇ ਨਾਲ ਇਸ ਘਟਨਾ ਬਾਰੇ ਸਾਰੀ ਗੱਲਬਾਤ ਕੀਤੀ ਜਾਂਦੀ ਹੈ। ਡਾਕਟਰ ਅਤੇ ਐਸਐਮਓ ਨੇ ਵੀ ਵਿਸਥਾਰ ਦੇ ਵਿੱਚ ਇਹ ਸਾਰੀ ਘਟਨਾ ਮੀਡੀਆ ਦੇ ਨਾਲ ਸਾਂਝੀ ਕੀਤੀ ਹੈ, ਜਿਸ ਦੇ ਬਾਰੇ ਤੁਸੀਂ ਖੁਦ ਸੁਣ ਸਕਦੇ ਹੋ।
जी, मेरे को बिल्कुल पता लगा, सिविल सर्जन साहब ने बताया और मीडिया के सूत्रों से पता लगा था कि यहाँ 3 डेथ हुई है और एलिजिडली इसी कारण से जो आप बता रहे हैं उसके कारण से हुई है। पर साथ ही जो हमारे मेडिकल सुप्रिटेंडेंट साहब हैं और सिविल सर्जन साहब हैं, इन्होंने एक जो इंक्वायरी कमेटी भी बना दी है। तो जो सही कारण है वो तो कमेटी की रिपोर्ट्स जब एक्सपर्ट बताएंगे उसी से पता लगेगा। मैं यहाँ पे आया था ताकि इस तरह की कोई घटना अगर किसी खामी के कारण हुई है तो दोबारा ना हो। और हमारे जो डॉक्टर्स हैं वो जब से ये घटना हुई है तब से ये मौके पे मौजूद है और पूरी कोशिश कर रहे हैं कि सही कारण का पता लग सके और इसकी जो दोबारा जो इस तरह की घटना ना हो उसकी पूरी कोशिश की जाए।
सर, पता चला है कि क्या प्रॉब्लम आई थी प्लांट को?
प्लांट को एक प्रॉब्लम आई है जो मुझे बताया गया अभी, क्योंकि अभी इंक्वायरी रिपोर्ट आनी पेंडिंग है। तो एक शाम को जो प्रॉब्लम आई है और जो डेथ्स हुई हैं वो कुछ देर बाद हुई हैं, तो वही कारण पता करने की कोशिश कर रहे हैं कि प्लांट की कमी के कारण, जो ऑक्सीजन की कमी आई है उसके कारण डेथ हुई है या बाकी क्योंकि काफ़ी बीमार थे जो मरीज थे उसके कारण हुई है। तो मैंने भी बातचीत करी है, बट जो सही कारण है वो तो तभी पता लगेगा जब एक्सपर्ट कमेटी की रिपोर्ट आएगी।
लेकिन सर बताया जा रहा है कि
सर, ये बता दीजिए कितने समय के लिए बंद हुआ था प्लांट?
नहीं, ये तभी मैं कह रहा हूँ कि ये तो कमेटी की रिपोर्ट में एग्जैक्ट जो नोट्स डलते हैं ना, आप देखिए जब भी कोई डेथ होती है उसके प्रॉपर फाइल पे नोट्स वगैरह चढ़ते हैं, क्या समय था, कितने बजे ऑक्सीजन कम हुआ है, वो सारा जो हमारी एक्सपर्ट कमेटी की जो रिपोर्ट है उसी में पता लगेगा।
सर अगर
तो हमें, पर ये मैं ज़रूर आश्वासन देता हूँ कि अगर किसी खामी के कारण या किसी की गलती के कारण ऐसी मौतें हुई हैं तो उसके खिलाफ हम ज़रूर कार्रवाई करेंगे, पर वो कमेटी की जो रिपोर्ट है उसका इंतजार करें।
मामला ऐसा था कि हाँ जी, थोड़ा टेक्निकल फॉल्ट आया था कि ऑक्सीजन प्रेशर कम हुआ था, लेकिन हमारे पास सफिशिएंट बैकअप है, ऑक्सीजन सिलेंडर है हमारे अवेलेबल, और जो फॉल्ट है वो भी उसी टाइम ठीक कर लिया गया था।
ये टेक्निकल फॉल्ट कहाँ पे आया था?
ऑक्सीजन का जो थोड़ा प्रेशर कम हुआ था, हाँ, जो ऑक्सीजन प्रेशर होता है ट्रॉमा में थोड़ा कम हुआ था, ट्रॉमा सेंटर में कम हुआ था, but it was technical fault.
इस डिपार्टमेंट में? इस डिपार्टमेंट ट्रॉमा सेंटर में आया।
उसी को उसका बैकअप होता है ऑक्सीजन सिलेंडर, वो के सामने लगे हुए हैं, उनको ऑन कर देंगे तो प्रेशर जो है वो दोबारा बन जाता है। और उसके बाद जो मेन प्लांट में था टेक्निकल फॉल्ट, वो भी उसी टाइम पे शुरू कर दिया गया था।
ਸਰ, ਨੰਬਰ ਆਫ ਡੈਥ ਦੀ ਗੱਲ ਕਰੀਏ, ਕਿੰਨੀ ਡੈਥ ਹੋਈ ਹੈ?
और नंबर ऑफ डेथ्स बाद में हुई है सर, उसके साथ रिलेटेड नहीं है, वो तब 3 डेथ्स हुई हैं, वो बाद में हुई है, डिफरेंट टाइमिंग्स में हुई हैं।
फैमिली का कहना है कि उसी टाइम उसके कारण हुई है डेथ, एकदम से उनकी मशीन जो बंद होनी शुरू हो गई थी।
वो मेरे ख्याल से करेक्ट नहीं है, क्योंकि जो है डेथ्स हुई हैं वो जब टेक्निकल फॉल्ट माइनर था उसके बाद हुई हैं।
एग्जैक्ट टाइमिंग्स आप बता सकते हैं फॉल्ट की और डेथ्स की?
एग्जैक्ट टाइमिंग्स तो जो एग्जैक्ट टाइमिंग है वो तो सारा रजिस्टर में नोट होगा, जो डेथ्स वाली हैं उनके फाइल में।
क्या फॉल्ट क्या आया था जो?
फॉल्ट सर मैं आपको बता रहा हूँ कि हाँ जी, ऑक्सीजन की सप्लाई में थोड़ा टेक्निकल फॉल्ट था, वो हुआ।
तो डेथ के आप मतलब जस्टिफाई कर सकते हैं कि किस कारणों से हुई है डेथ?
डेथ के जो कारण है वो डॉक्टर साहब ने डिक्लेयर किया होगा, उन्होंने फाइल में लिखा होगा, उनके कारण है। उनमें से जो 3 डेथ थी, एक जैसे मुझे अभी बताया गया है कि एक तो स्नेक बाइट वाला था जो पेशेंट वैसे होता है, एक पोस्ट ट्यूबरकुलर था जिसको टीबी की शिकायत थी और उसके लंग्स खराब थे, और एक ड्रग ओवरडोज का पेशेंट था। 3 पेशेंट
तीन मरीज अलग अलग बीमारी थी और एकदम से उसी टाइम के अराउंड।
एक टाइम पे नहीं हुई है, डिफरेंट टाइम्स पे हुई है।
ਦੱਸਿਆ ਜਾ ਰਿਹਾ ਹੈ ਕਿ ਤਿੰਨ ਮਰੀਜ਼ਾਂ ਦੀ ਜਿਹੜੀ ਮੌਤ ਹੈ ਉਹ ਆਕਸੀਜਨ ਦੀ ਘਾਟ ਦੇ ਕਾਰਨ ਹੋਈ ਹੈ। ਇਹਨਾਂ ਦੇ ਪਰਿਵਾਰਾਂ ਦੇ ਵੱਲੋਂ ਡਾਕਟਰਾਂ ਤੇ ਹਸਪਤਾਲ ਦੇ ਪ੍ਰਸ਼ਾਸਨ ਦੇ ਉੱਤੇ ਦੋਸ਼ ਲਗਾਏ ਜਾ ਰਹੇ ਨੇ ਕਿ ਇਹਨਾਂ ਦੇ ਮਰੀਜ਼ਾਂ ਨੂੰ ਜਿਹੜੀ ਆਕਸੀਜਨ ਲੱਗੀ ਹੋਈ ਸੀ, ਪਰ ਆਕਸੀਜਨ ਸਹੀ ਤਰ੍ਹਾਂ ਦੇ ਨਾਲ ਕੰਮ ਨਹੀਂ ਕਰ ਰਹੀ ਸੀ। ਆਕਸੀਜਨ ਦੀ ਘਾਟ ਦੇ ਕਾਰਨ ਜਿਹੜੀ ਹੈ ਤਿੰਨ ਮਰੀਜ਼ਾਂ ਦੀ ਮੌਤ ਹੋ ਜਾਂਦੀ ਹੈ, ਜਿਨ੍ਹਾਂ ਦੇ ਵਿੱਚ ਇੱਕ ਲੜਕੀ ਦੱਸੀ ਜਾ ਰਹੀ ਹੈ ਜਿਸ ਨੂੰ ਸੱਪ ਨੇ ਡੰਗਿਆ ਸੀ, ਤਾਂ ਉਹ ਪਿਛਲੇ 7 ਕੁ ਦਿਨਾਂ ਤੋਂ ਜਿਹੜਾ ਹੈ ਹਸਪਤਾਲ ਦੇ ਵਿੱਚ ਦਾਖਲ ਸੀ। ਤਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਜਿਹੜਾ ਹੈ ਹਸਪਤਾਲ ਦੇ ਪ੍ਰਸ਼ਾਸਨ ਦੇ ਉੱਤੇ ਰੋਸ ਕੀਤਾ ਜਾ ਰਿਹਾ। ਉਹਨਾਂ ਦੇ ਵੱਲੋਂ ਵੀ ਮੀਡੀਆ ਦੇ ਨਾਲ ਜਿਹੜੀ ਆ ਗੱਲਬਾਤ ਕੀਤੀ ਗਈ ਆ, ਉਹ ਵੀ ਤੁਸੀਂ ਖੁਦ ਸੁਣ ਸਕਦੇ ਹੋ।
मेरा नाम खुशबू है।
क्या बात हुई थी?
मेरे घर वाले को फेफड़े में पानी बढ़ गया।
जी।
उनको दवाई कराने लाए हैं, एक पर एक बीमार हो गया, वो पैर हाथ सूजने लग गए उसके।
कब हुआ जी हादसा? जब ऑक्सीजन बंद हुई थी यहाँ पर?
हाँ जी, 7 बजे ऑक्सीजन बंद हो गया।
कितनी मशीनें बंद हुई एक साथ?
दो नहीं बंद हुई।
और जो पेशेंट थे दोनों की इकट्ठे डेथ हुई है?
नहीं।
मशीन बंद होने से डेथ हुई है कि?
आज अचानक कह रहे हैं कि वो मशीन, मतलब मशीन में लाइनें आनी बंद हो गई। वैसे डॉक्टर बोले ठीक हो रही है, इम्प्रूव हो रही है धीरे धीरे। उसकी वो क्या बोलते हैं, खाना पीना भी चालू करवा दिया उन्होंने, खाना देना, दूध देना, पानी, नारियल पानी हो गया। फिर अचानक आज शाम को मैं तो गया था और फिर वापस आया, मम्मी थे, चाचा इधर ही थे। बाद में पता लगता है कि हाँ वो रूम तो उन्होंने बंद कर लिया, दरवाज़ा बंद कर लिया, सीरियस हो गई या कुछ ऐसा। फिर बाद में कहते डेथ हो गई।
हुआ क्या था?
मशीनों में लाइन आनी बंद होगी, यही बता रहे थे हमको, तो यही कह रहे
आपकी अकेली मशीन बंद हुई थी कि और भी मशीनें बंद हुई हैं?
हैं। हमारी मतलब मशीन।
और मशीनें बंद हुई थी?
नहीं, और चल रही थी।
चल रही थी।
हाँ।
तो डॉक्टर से पूछा आपने?
डॉक्टर से पूछा, डॉक्टर यही कह रहा है उसके लंग्स में प्रॉब्लम थी, लंग्स में प्रॉब्लम थी। हमने पूछा डॉक्टर, साथ साथ में रिपोर्ट आती गई, एक्सरे होते गए, कह रहे हैं इंप्रूव हो रही है, मतलब ठीक हो रही है धीरे धीरे, दवाइयाँ भी इसकी। फिर अचानक आज पता लगा।
जैसे आपके लोगों में से बात कर रहे थे, पता लगा था कि गैस जो गैस प्लांट है वो बंद हो गया, उसके कारण हुई डेथ, ये सच है?
मैं यहाँ पे तो था नहीं, गैस प्लांट का नहीं बता सकता, बट जब मैं आया तो उन्होंने बताया कि इसकी लाइनें आना बंद हो गई ऊपर जो है ना मशीन में।
उस समय एक मिनट के लिए सारी मशीनें कुछ बंद हुई थी, कुछ ऐसा?
नहीं, मशीनें सारी चल रही थी।
जो आपकी सिस्टर की डेथ हुई है उनके अलावा भी कोई डेथ हुई है यहाँ पे?
हाँ। हाँ, बहुत बहुत सारे हैं।
बहुत सारे हुए हैं।
हाँ।
कितने लोगों की हुई है?
बता नहीं सकता यहाँ पे, मतलब 10 दिन हो गए रहते हुए, लाशें लोग आते हैं और।
ਤਾਂ ਤੁਹਾਨੂੰ ਦੱਸ ਦਈਏ ਕਿ ਜਲੰਧਰ ਦੇ ਸਿਵਲ ਹਸਪਤਾਲ ਦੇ ਵਿੱਚ ਇਹ ਘਟਨਾ ਵਾਪਰੀ ਸੀ, ਜਿੱਥੇ ਟਰੋਮਾ ਸੈਂਟਰ ਦੇ ਅੰਦਰ ਆਕਸੀਜਨ ਪਲਾਂਟ 'ਚ ਤਕਨੀਕੀ ਖਰਾਬੀ ਹੋਣ ਦੇ ਕਾਰਨ ਤਿੰਨ ਲੋਕਾਂ ਦੀ ਮੌਤ ਹੋ ਜਾਂਦੀ ਹੈ। ਤਾਂ ਜਦੋਂ ਇਹ ਮੌਤ ਹੁੰਦੀ ਹੈ ਤਾਂ ਹਸਪਤਾਲ ਦੇ ਵਿੱਚ ਹਾਹਾਕਾਰ ਮਚ ਜਾਂਦੀ ਹੈ, ਡਾਕਟਰਾਂ ਨੂੰ ਇਤਲਾਹ ਕੀਤਾ ਜਾਂਦਾ ਹੈ, ਐਸਐਮਓ ਦੇ ਵੱਲੋਂ ਵੀ ਜਿਹੜਾ ਸਿਹਤ ਮੰਤਰੀ ਨੂੰ ਇਤਲਾਹ ਕੀਤਾ ਜਾਂਦਾ ਹੈ। ਤਾਂ ਉਹ ਸਿਹਤ ਮੰਤਰੀ ਹਸਪਤਾਲ ਦੇ ਵਿੱਚ ਪਹੁੰਚ ਕੇ ਸਾਰੀ ਜਿਹੜੀ ਆ ਘਟਨਾ ਦਾ ਜਾਇਜ਼ਾ ਲੈਂਦੇ ਨੇ। ਉਹਨਾਂ ਦੇ ਵੱਲੋਂ ਸਾਰਾ ਦੌਰਾ ਕਰਕੇ ਰਿਪੋਰਟ ਤਿਆਰ ਕੀਤੀ ਜਾਂਦੀ ਹੈ। ਤਾਂ ਉਹਨਾਂ ਦੇ ਵੱਲੋਂ ਹੁਕਮ ਕੀਤੇ ਗਏ ਨੇ, ਉਹਨਾਂ ਦੇ ਵੱਲੋਂ ਇੱਕ 9 ਮੈਂਬਰੀ ਕਮੇਟੀ ਬਣਾਈ ਗਈ ਹੈ, ਜਿਨ੍ਹਾਂ ਦੇ ਵੱਲੋਂ ਰਿਪੋਰਟ ਜਾਰੀ ਕੀਤੀ ਜਾਵੇਗੀ, ਜਿਸ ਤੋਂ ਇਹ ਪਤਾ ਲਗਾਇਆ ਜਾਵੇਗਾ ਇਹ ਘਟਨਾ ਦਾ ਅਸਲ ਸੱਚ ਕੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਮ੍ਰਿਤਕ ਪਰਿਵਾਰਾਂ ਦੇ ਵੱਲੋਂ ਵੀ ਜਿਹੜਾ ਹੈ ਹਸਪਤਾਲ ਦੇ ਪ੍ਰਸ਼ਾਸਨ ਤੇ ਦੋਸ਼ ਲਗਾਏ ਗਏ ਨੇ ਕਿ ਉਹਨਾਂ ਦੀ ਲਾਪਰਵਾਹੀ ਦੇ ਕਾਰਨ ਹੀ ਜਿਹੜੀ ਹੈ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੀ, ਉਹਨਾਂ ਦੇ ਮਰੀਜ਼ਾਂ ਦੀ ਜਿਹੜੀ ਹੈ ਮੌਤ ਹੋਈ ਹੈ।